ਅੱਜ ਲੈ ਕੇ ਆਏ ਆ ਸੱਜਣੋ ਤੁਹਾਨੂੰ ਮੈਂ ਪੱਟੀ ਸ਼ਹਿਰ ਵਿਖੇ। ਇਹ ਉਹ ਪੱਟੀ ਹੈ ਸੱਜਣੋ, ਜਿਹਨੂੰ ਕਿਸੇ ਸਮੇਂ ਪੱਟੀ ਨੌ ਲੱਖੀ ਦੇ ਨਾਮ ਨਾਲ ਜਾਣਿਆ ਜਾਂਦਾ ਸੀ। ਸੋ ਸੱਜਣੋ, ਇਹ ਉਹੀ ਕਿਲ੍ਹਾ ਹੈ ਜਿਹੜੇ ਕਿਲ੍ਹੇ ਦੇ ਵਿੱਚ ਪੁਰਾਣੇ ਸਮਿਆਂ ਦੇ ਵਿੱਚ ਮਾਮਲਾ ਤਰਦਾ ਹੁੰਦਾ ਸੀ। ਜਦੋਂ ਭਾਈ ਸੁੱਖਾ ਸਿੰਘ, ਭਾਈ ਮਹਿਤਾਬ ਸਿੰਘ ਨੇ ਮੱਸੇ ਰੰਗੜ ਦਾ ਸਿਰ ਵੱਢਿਆ ਸੀ ਜਾ ਕੇ, ਉਹ ਇਸੇ ਹੀ ਕਿਲ੍ਹੇ ਦਾ ਨਾਮ ਲਿਆ ਸੀ ਕਿ ਅਸੀਂ ਮਾਮਲਾ ਲੈ ਕੇ ਆਏ ਹਾਂ। ਸੋ ਇਸ ਕਿਲ੍ਹੇ ਦੇ ਨਾਲ ਬਹੁਤ ਐਸੀਆਂ ਘਟਨਾਵਾਂ ਜੁੜੀਆਂ ਹੋਈਆਂ ਨੇ, ਜਿਹੜੀਆਂ ਕਿ ਅੱਜ ਤੁਹਾਨੂੰ ਇਸ ਵੀਡੀਓ ਦੇ ਵਿੱਚ ਮੈਂ ਨਜ਼ਰ ਕਰਾਉਂਗਾ।
ਹਾਂਜੀ ਮਿੱਤਰੋ, welcome to my new vlog. ਆਸ ਕਰਦਾ ਜੀ ਸਾਰੇ ਠੀਕ ਠਾਕ ਤੇ ਚੜ੍ਹਦੀ ਕਲਾ 'ਚ ਹੋਵੋਗੇ। ਸੋ ਮਿੱਤਰੋ, ਅੱਜ ਅਸੀਂ ਆਏ ਹਾਂ ਜੀ ਪੱਟੀ ਸ਼ਹਿਰ ਦੇ ਵਿੱਚ, ਜਿਹੜੇ ਪੱਟੀ ਸ਼ਹਿਰ ਨੂੰ ਕਿਸੇ ਵੇਲੇ ਪੱਟੀ ਨੌ ਲੱਖੀ ਦੇ ਨਾਮ ਨਾਲ ਜਾਣਿਆ ਜਾਂਦਾ ਸੀ। ਸੋ ਇਹ ਪੈਂਦਾ ਜੀ ਜ਼ਿਲ੍ਹਾ ਤਰਨਤਾਰਨ, ਪੱਟੀ ਸ਼ਹਿਰ, ਠੀਕ ਹੈ ਜੀ, ਤੇ ਮਾਝੇ ਏਰੀਆ ਦੀ ਸਾਈਡ ਤੇ ਇਹ ਜਿਹੜਾ ਸਥਾਨ ਹੈ ਜੀ ਉਹ ਸਥਿਤ ਹੈ ਜੀ। ਠੀਕ ਆ, ਅੱਜ ਤੁਹਾਨੂੰ ਮੈਂ ਦਿਖਾਉਣ ਲੱਗਾ ਜੀ ਇਹ ਜਿਹੜਾ ਕਿਲ੍ਹਾ, ਠੀਕ ਹੈ ਜੀ, ਪੱਟੀ ਸ਼ਹਿਰ ਦੇ ਵਿੱਚ ਇਹ ਕਿਲ੍ਹਾ ਬਣਿਆ ਹੋਇਆ ਜੀ। ਇਸ ਕਿਲ੍ਹੇ ਦੇ ਕੁਝ ਜਿਹੜੀਆਂ ਰਚਨਾਵਾਂ ਜੁੜੀਆਂ ਹੋਈਆਂ ਨੇ, ਉਹ ਇਸ ਵਲੌਗ ਦੇ ਵਿੱਚ ਤੁਹਾਨੂੰ ਮੈਂ ਜਿਹੜੀਆਂ ਕਵਰ ਕਰਾਉਂਗਾ ਜੀ। ਠੀਕ ਆ, ਸੋ ਮਿੱਤਰੋ, ਵੀਡੀਓ ਦੇ ਐਂਡ ਤੱਕ ਜਰੂਰ ਬਣੇ ਰਹੋ, ਚੈਨਲ ਆਪਣਾ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਦਾ ਬਟਨ ਵੀ ਨੱਪ ਦਿਓ ਨਾਲ ਹੀ, ਠੀਕ ਹੈ ਜੀ, ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਦੱਬ ਕੇ ਕਰ ਦਿਓ। ਸੋ ਮਿੱਤਰੋ, ਲੈ ਕੇ ਚੱਲਦਾ ਤੁਹਾਨੂੰ ਇਸ ਕਿਲ੍ਹੇ ਦੇ ਅੰਦਰ। ਇਹ ਜਿਹੜਾ ਕਿਲ੍ਹਾ ਵਾ ਕਿਹੜੀਆਂ-ਕਿਹੜੀਆਂ ਗੱਲਾਂ ਦੇ ਨਾਲ ਸੰਬੰਧ ਰੱਖਦਾ ਜੀ, ਤੇ ਕੁਝ ਜਿਹੜੀਆਂ ਸਿੱਖ ਇਤਿਹਾਸ ਦੇ ਨਾਲ ਵੀ ਗੱਲਾਂ ਜੁੜੀਆਂ ਹੋਈਆਂ ਨੇ, ਉਹ ਇਸ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਕਵਰ ਕਰਾਉਂਗਾ। ਆਜੋ ਮਿੱਤਰੋ, ਚੱਲਦੇ ਹਾਂ ਕਿਲ੍ਹੇ ਦੇ ਅੰਦਰ, ਨਾਲੇ ਦਿਖਾਉਂਦੇ ਹਾਂ ਤੁਹਾਨੂੰ ਕਿਲ੍ਹੇ ਦੀ ਕੱਲੀ ਕੱਲੀ ਚੀਜ਼ ਤੇ ਕੱਲੀ ਕੱਲੀ ਇੱਟ ਤੇ ਉਹ ਕੱਲਾ ਕੱਲਾ ਇਤਿਹਾਸ ਤੁਹਾਨੂੰ ਇਸ ਵੀਡੀਓ ਦੇ ਵਿੱਚ ਮੈਂ ਜਾਣਕਾਰੀ ਦਿੰਦਾ ਜੀ। ਆਜੋ ਚੱਲੀਏ। ਸੋ ਮਿੱਤਰੋ, ਆਹ ਆ ਜੀ ਸਭ ਤੋਂ ਪਹਿਲਾਂ ਤਾਂ ਇਸ ਕਿਲ੍ਹੇ ਦੀ ਜਿਹੜੀ ਐਂਟਰੀ ਹੈ ਉਹ ਤੁਸੀਂ ਦੇਖ ਸਕਦੇ ਹੋ। ਆਹ ਜਿਹੜੀ ਐਂਟਰੀ ਹੈ ਨਾ, ਇਹ ਮਿੱਤਰੋ ਕਿਸੇ ਨਾ ਕਿਸੇ ਸਮੇਂ ਜਿਹੜੀ ਆ ਆਹ ਡਿਉਢੀ ਹੋਇਆ ਕਰਦੀ ਸੀ ਮੁਗਲ ਰਾਜ ਦੇ ਸਮੇਂ, ਠੀਕ ਹੈ ਜੀ। ਇਹ ਕਿਲ੍ਹਾ ਜਿਹੜਾ ਮੁਗਲ ਰਾਜ ਦੇ ਸਮੇਂ ਦਾ ਹੀ ਬਣਿਆ ਹੋਇਆ, ਠੀਕ ਹੈ ਜੀ। ਕਿਸੇ ਸਮੇਂ ਇਹ ਜਿਹੜਾ ਕਿਲ੍ਹਾ ਸੀ, ਇੱਥੇ ਕਿਲ੍ਹੇ ਦੇ ਅੰਦਰ ਜਿਹੜਾ ਸੀ ਨਾ ਮਾਮਲਾ ਤਾਰਿਆ ਜਾਂਦਾ ਸੀ, ਠੀਕ ਹੈ ਜੀ, ਪੁਰਾਣੇ ਸਮਿਆਂ ਦੇ ਵਿੱਚ। ਇਹ ਮਿੱਤਰੋ ਉਹੀ ਕਿਲ੍ਹਾ ਜੀ ਜਿਹੜਾ ਭਾਈ ਸੁੱਖਾ ਸਿੰਘ, ਭਾਈ ਮਹਿਤਾਬ ਸਿੰਘ ਜਦੋਂ ਮੱਸੇ ਰੰਗੜ ਦਾ ਸਿਰ ਵੱਢਿਆ ਸੀ, ਠੀਕ ਹੈ ਜੀ, ਮੱਸੇ ਰੰਗੜ ਦਾ ਸਿਰ ਜਦੋਂ ਵੱਢਣ ਗਏ ਸੀ ਤੇ ਉੱਥੇ ਜਾ ਕੇ ਮੱਸੇ ਰੰਗੜ ਨੂੰ ਜਦੋਂ ਦੱਸਿਆ ਸੀ ਨਾ ਉਹਨਾਂ ਨੇ ਕਿ ਅਸੀਂ ਮਾਮਲਾ ਲੈ ਕੇ ਆਏ ਹਾਂ ਜੀ, ਉਹ ਮਾਮਲਾ ਕਿਹੜੀ ਜਗ੍ਹਾ ਤੋਂ ਲੈ ਕੇ ਆਏ ਆ? ਉਹ ਪੱਟੀ ਸ਼ਹਿਰ, ਠੀਕ ਹੈ ਜੀ, ਪੱਟੀ ਤੋਂ ਲੈ ਕੇ ਆਏ ਆ। ਸੋ ਮੁਗਲ ਉਹਨਾਂ ਸਮਿਆਂ ਦੇ ਵਿੱਚ ਜਿਹੜਾ ਮਾਮਲਾ ਤਾਰਦੇ ਸੀ ਉਹ ਪੱਟੀ ਸ਼ਹਿਰ ਦੇ ਵਿੱਚ ਹੀ ਤਾਰਦੇ ਸੀ। ਇਹੀ ਉਹ ਜਗ੍ਹਾ ਜੀ, ਇਹੀ ਉਹ ਕਿਲ੍ਹਾ ਜੀ, ਠੀਕ ਹੈ ਜੀ, ਜਿੱਥੋਂ ਮਾਮਲਾ ਜਾਂਦਾ ਹੁੰਦਾ ਸੀ ਉਸ ਸਮੇਂ।
ਠੀਕ ਆ ਮਿੱਤਰੋ, ਇਹ ਜਿਹੜੀਆਂ ਤੁਸੀਂ ਚਾਰ ਚੁਫੇਰੇ ਦੀਵਾਰਾਂ ਦੇਖ ਰਹੇ ਹੋ, ਇਹ ਚੂਨੇ ਪੱਥਰ ਦੀਆਂ ਬਣੀਆਂ ਹੋਈਆਂ ਜੀ ਦੀਵਾਰਾਂ। ਬਹੁਤ ਹੀ ਮਜ਼ਬੂਤੀ ਦੇ ਨਾਲ ਇਹ ਜਿਹੜਾ ਕਿਲ੍ਹਾ ਤਿਆਰ ਹੋਇਆ ਜੀ। ਇਹਦਾ ਤੁਹਾਨੂੰ ਮੈਂ ਜਿਹੜੀ ਕੱਲੀ ਕੱਲੀ ਇੱਟ ਦਿਖਾਵਾਂ ਮਿੱਤਰੋ, ਆਹ ਜਿਹੜਾ ਸੀ ਨਾ, ਆਹ ਜਿਹੜੇ ਸੀ, ਆਹ ਜਿਹੜੀਆਂ ਨੀਹਾਂ ਤੁਸੀਂ ਦੇਖ ਰਹੇ ਹੋ, ਇਹ ਉਸ ਸਮੇਂ ਦੀਆਂ ਪੁਰਾਣੀਆਂ ਕਮਰੇ ਹੋਇਆ ਕਰਦੇ ਸੀ ਇੱਥੇ ਕਿਤੇ ਨਾ ਕਿਤੇ। ਠੀਕ ਹੈ ਜੀ। ਉਹ ਤੁਸੀਂ ਦਾੜੇ ਵੀ ਦੇਖ ਰਹੇ ਹੋ, ਦਾੜੇ ਛੱਡੇ ਹੋਏ ਨੇ, ਇਹ ਕਮਰੇ ਹੋਇਆ ਕਰਦੇ ਸੀ। ਤੇ ਇੱਥੇ ਜਿਹੜਾ ਜਿਸ ਤਰ੍ਹਾਂ ਮੰਨ ਲਓ ਆਪਾਂ ਕਹਿ ਸਕਦੇ ਹਾਂ ਵੀ ਇਸ ਜਗ੍ਹਾ ਦੇ ਉੱਤੇ ਕਮਰੇ ਬਣਾਏ ਹੁੰਦੇ ਸੀ ਤੇ ਕਿਸੇ ਨੂੰ ਜਿਹੜਾ ਬੰਦੀ ਕਰਕੇ ਲਿਆਉਂਦੇ ਸੀ ਨਾ ਉਸ ਸਮੇਂ ਮੁਗਲ ਸਰਕਾਰ, ਉਹ ਇਹਨਾਂ ਕਮਰਿਆਂ ਦੇ ਵਿੱਚ ਉਹਨਾਂ ਨੂੰ ਰੱਖ ਛੱਡਦੇ ਸੀ। ਠੀਕ ਹੈ ਜੀ। ਤੇ ਦੂਜੀ ਗੱਲ ਮਿੱਤਰੋ, ਇਸ ਕਿਲ੍ਹੇ ਦੇ ਵਿੱਚ ਇੱਕ ਨਾ ਬਹੁਤ ਹੀ ਪੁਰਾਣੇ ਸਮਿਆਂ ਦੇ ਵਿੱਚ ਨਾ ਮੁਗਲ ਰਾਜ ਨੇ ਇੱਥੋਂ ਜਦੋਂ ਮੰਨ ਲਓ ਪੁਰਾਣੇ ਸਮਿਆਂ 'ਚ ਕੀ ਹੁੰਦਾ ਹੁੰਦਾ ਸੀ ਵੀ ਮਿੱਤਰੋ, ਜਦੋਂ ਮੁਗਲ ਰਾਜੇ ਹੁੰਦੇ ਸੀ ਨਾ, ਉਹ ਸਿੱਧੇ ਆਪਣਾ ਸਫ਼ਰ ਨਹੀਂ ਸੀ ਤੈਅ ਕਰਦੇ ਹੁੰਦੇ। ਉਹਨਾਂ ਨੇ ਕੋਈ ਸਿਕਿਉਰਿਟੀ ਵਾਸਤੇ, ਕੋਈ ਮੰਨ ਲਓ ਪ੍ਰਾਈਵੇਸੀ ਵਾਸਤੇ ਆਪਣੀ, ਉਹਨਾਂ ਨੇ ਕੁਝ ਇਹੋ ਜਿਹੀਆਂ ਸੁਰੰਗਾਂ ਬਣਾਈਆਂ ਹੁੰਦੀਆਂ ਸੀ ਵੀ ਜਿਨ੍ਹਾਂ ਥਾਣੀ ਉਹ ਜਿਹੜੇ ਸੀ ਗੁਪਤ ਰਸਤੇ ਜਿਹੜੇ ਸੀ ਆਪਣਾ ਅਪਣਾ ਸਕਣ ਤੇ ਗੁਪਤ ਗੁਪਤ ਰਸਤਿਆਂ ਥਾਣੀ ਜਿਹੜੇ ਸੀ ਉਹ ਉਹਨਾਂ ਸਮਿਆਂ ਦੇ ਵਿੱਚ ਜਾਂਦੇ ਹੁੰਦੇ ਸੀ ਵੀ ਨਾ ਕਿਸੇ ਦੇ ਨਾਲ ਟੱਕਰਾ ਹੋਵੇ, ਨਾ ਕਿਸੇ ਦੇ ਨਾਲ ਮੱਥੇ ਲੱਗੀਏ ਕਿਸੇ ਦੇ। ਠੀਕ ਹੈ ਜੀ। ਸੋ ਉਹਨਾਂ ਸਮਿਆਂ ਦੇ ਵਿੱਚ ਪੁਰਾਣੀਆਂ ਸੁਰੰਗਾਂ ਜਿਹੜੀਆਂ ਰਾਜੇ ਮਹਾਰਾਜੇ ਬਣਾ ਕੇ ਤੇ ਫਿਰ ਆਪਣਾ ਜਿਹੜਾ ਰਸਤਾ ਸੀ ਉਹ ਤੈਅ ਕਰਦੇ ਹੁੰਦੇ ਸੀ। ਠੀਕ ਹੈ ਜੀ। ਹਰ ਕਿਸੇ ਨੂੰ ਆਪੋ ਆਪਣਾ ਡਰ ਹੁੰਦਾ ਜੀ, ਪ੍ਰਾਈਵੇਸੀ ਹੁੰਦੀ ਆ ਹਰ ਕਿਸੇ ਦੀ। ਸੋ ਉਹਨਾਂ ਸਮਿਆਂ ਦੇ ਵਿੱਚ ਮੁਗਲ ਰਾਜਿਆਂ ਨੇ ਆ ਜਿਨ੍ਹਾਂ ਦਾ ਕਿਲ੍ਹਾ ਸੀ ਨਾ, ਜਿੱਥੇ ਆਪਣਾ ਮੈਂ ਇਸ ਵੇਲੇ ਖੜ੍ਹਾ ਜੀ, ਇਸ ਕਿਲ੍ਹੇ ਦੇ ਅੰਦਰ ਨਾ ਇੱਕ ਬਹੁਤ ਹੀ ਵੱਡੀ ਸੁਰੰਗ ਬਣਾਈ ਆ। ਉਹ ਸੁਰੰਗ ਜਾ ਕੇ ਨਿਕਲਦੀ ਆ ਜੀ ਸਿੱਧੀ ਲਾਹੌਰ। ਉਹ ਸੁਰੰਗ ਇਸ ਵੇਲੇ ਤਾਂ ਬੰਦ ਹੋ ਚੁੱਕੀ ਆ, ਪਰ ਮੈਂ ਤੁਹਾਨੂੰ ਉਹ ਦਿਖਾ ਦਿੰਦਾ ਜੀ। ਆਹ ਦੇਖ ਸਕਦੇ ਹੋ ਤੁਸੀਂ, ਆ ਆਹ ਸੁਰੰਗ ਹੈ ਜੀ ਉਹ। ਆਹ ਸੁਰੰਗ ਦੀਆਂ ਪੌੜੀਆਂ ਸੀ ਤੇ ਇਸ ਤਰੀਕੇ ਦੇ ਨਾਲ ਆਹ ਸੁਰੰਗ ਦਾ ਜਿਹੜਾ ਸੀ ਉਹ ਰਸਤਾ ਜਾਂਦਾ ਹੁੰਦਾ ਸੀ। ਇਹ ਉਸ ਸਮੇਂ ਦੀ ਪੁਰਾਣੀ ਸੁਰੰਗ ਬਣੀ ਹੋਈ ਆ। ਇਸ ਵਕਤ ਤਾਂ ਚਲੋ ਖੰਡਰ ਦਾ ਰੂਪ ਇਹ ਲੈ ਚੁੱਕੀ ਆ ਤੇ ਇਸ ਵੇਲੇ ਤਾਂ ਨਹੀਂ, ਮਿੱਟੀ ਮੁੱਟੀ ਨਾਲ ਭਰ ਚੁੱਕੀ ਆ ਇਹ, ਪਰ ਇਹ ਉਸ ਸਮੇਂ ਦੀ ਪੁਰਾਣੀ ਸੁਰੰਗ ਆ ਜਿੱਥੋਂ ਦੀ ਆਪਣੇ ਉਸ ਸਮੇਂ ਦੇ ਮੁਗਲ ਜਿਹੜੇ ਸੀ ਉਹ ਲਾਹੌਰ ਨੂੰ ਜਾਂਦੇ ਹੁੰਦੇ ਸੀ। ਠੀਕ ਆ ਵੀ ਮਿੱਤਰੋ, ਇੱਕ ਤੁਹਾਨੂੰ ਮੈਂ ਹੋਰ ਗੱਲ ਦੱਸਦਾ। ਇਸ ਕਿਲ੍ਹੇ ਦੇ ਵਿੱਚ ਮਿੱਤਰੋ ਭਾਈ ਸਾਹਿਬ ਭਾਈ ਤਾਰੂ ਸਿੰਘ ਜੀ ਸੀ ਨਾ ਜਿਹੜੇ, ਉਹਨਾਂ ਨੂੰ ਜਦੋਂ ਹਿਰਾਸਤ ਦੇ ਵਿੱਚ ਲਿਆ ਸੀ ਨਾ ਮੁਗਲ ਸਰਕਾਰ ਨੇ, ਹਿਰਾਸਤ ਦੇ ਵਿੱਚ ਲੈ ਕੇ ਕੁਝ ਕੁ ਦਿਨ ਜਿਹੜਾ ਬੰਦੀ ਬਣਾਇਆ ਸੀ, ਉਹ ਵੀ ਇਸੇ ਕਿਲ੍ਹੇ ਦੇ ਵਿੱਚ ਹੀ ਬਣਾਇਆ ਸੀ। ਠੀਕ ਹੈ ਜੀ। ਆਹ ਤੁਸੀਂ ਦੇਖ ਸਕਦੇ ਹੋ, ਆਹ ਵੀ ਉਸ ਸਮੇਂ ਦੇ ਕਮਰੇ ਬਣੇ ਆ। ਆਹ ਉਸ ਸਮੇਂ ਦੀਆਂ ਜਿਹੜੀਆਂ ਨੀਹਾਂ ਬਣੀਆਂ ਨੇ ਇਹ ਕਮਰਿਆਂ ਦੀਆਂ, ਆਹ ਦੇਖ ਸਕਦੇ ਹੋ ਸਿੱਧੀ ਸਿੱਧੀ ਲਾਈਨ। ਆਹ ਜਿਹੜਾ ਹੈ ਨਾ, ਇਹ ਕਮਰਿਆਂ ਦਾ ਰੂਪ ਸੀ ਮਿੱਤਰੋ ਆਹ ਸਾਰੀ। ਠੀਕ ਹੈ ਜੀ। ਤੇ ਆਹ ਜਿੱਥੇ ਮੈਂ ਖੜ੍ਹਾ ਜੀ ਇਸ ਵਕਤ, ਇਹ ਵੀ ਇੱਕ ਕਮਰਿਆਂ ਦਾ ਹੀ ਰੂਪ ਸੀ। ਠੀਕ ਹੈ ਜੀ। ਇਹ ਥੱਲੇ ਥੱਲੇ ਜਿਹੜੇ ਸੀ ਆਲੇ ਦੁਆਲੇ ਕਮਰੇ ਬਣਾਏ ਹੋਏ ਸੀ ਇਹਨਾਂ ਨੇ ਤੇ ਆਹ ਜਿਹੜਾ ਸੀ ਇਹ ਤੁਰਨ ਫਿਰਨ ਨੂੰ ਉਸ ਸਮੇਂ ਦੀ ਮੁਗਲ ਸਰਕਾਰ ਜਿਹੜੇ ਸੀ, ਇਹਨਾਂ ਦੇ ਜਿਹੜੇ ਆਪਣਾ ਕਹਿ ਸਕਦੇ ਆ ਜਿਹੜੇ ਪਹਿਰੇਦਾਰ ਸੀ, ਉਹ ਇੱਥੇ ਇਹਨਾਂ ਦੀ ਰਾਖੀ ਰੁਖੀ ਕਰਦੇ ਹੁੰਦੇ ਸੀ। ਠੀਕ ਹੈ ਜੀ।
ਸੋ ਇੱਥੇ ਭਾਈ ਤਾਰੂ ਸਿੰਘ ਜੀ ਨੂੰ ਜਿਹੜਾ ਸੀ ਬੰਦੀ ਬਣਾ ਕੇ ਕੁਝ ਕੁ ਦਿਨ ਵਾਸਤੇ ਰੱਖਿਆ ਗਿਆ ਸੀ। ਤੇ ਦੂਜੀ ਗੱਲ ਇਹ ਮਿੱਤਰੋ, ਸਭ ਤੋਂ ਵੱਡੀ ਗੱਲ ਜਿਹੜੀ ਮੈਂ ਤੁਹਾਨੂੰ ਅੱਜ ਮੈਂ ਦਿਖਾਉਣੀ ਆ, ਮੇਰੇ ਹਿਸਾਬ ਨਾਲ ਕਿਸੇ ਨੇ ਨਹੀਂ ਉਹ ਦਿਖਾਈ ਹੋਣੀ ਚੀਜ਼ ਜਿਹੜੀ ਮੈਂ ਤੁਹਾਨੂੰ ਅੱਜ ਲੱਗਾ ਜੀ ਦਿਖਾਉਣਾ। ਅਰਦਾਸ ਦੇ ਵਿੱਚ ਮਿੱਤਰੋ ਆਉਂਦਾ ਹੁੰਦਾ ਨਾ, ਜਿਹੜੀਆਂ ਬੀਬੀਆਂ ਨੇ ਬੱਚਿਆਂ ਦੇ ਗਲਾਂ ਦੇ ਵਿੱਚ ਹਾਰ ਪਵਾਏ, ਸਵਾ ਸਵਾ ਮਣ ਦੇ ਪੀਸਣੇ ਪੀਸੇ ਤੇ ਖੰਨੀ ਖੰਨੀ ਰੋਟੀ ਤੇ ਗੁਜ਼ਾਰਾ ਕੀਤਾ। ਠੀਕ ਹੈ ਜੀ। ਆਪਣੀ ਜਿਹੜੀ ਅਰਦਾਸ ਹੈ ਜੀ, ਅਰਦਾਸ ਦੇ ਵਿੱਚ ਇਹ ਆਮ ਹੀ ਅਰਦਾਸ ਹੁੰਦੀ ਹੈ ਜੀ, ਉਹਦੇ ਵਿੱਚ ਇਹ ਗੱਲਾਂ ਆਉਂਦੀਆਂ ਨੇ, ਸਵਾ ਸਵਾ ਮਣ ਦੇ ਪੀਸਣੇ ਪੀਸੇ। ਸੋ ਮਿੱਤਰੋ, ਉਸ ਸਮੇਂ ਦੇ ਮੁਗਲ ਰਾਜੇ ਜਿਹੜੇ ਸੀ ਨਾ, ਬੀਬੀਆਂ ਨੂੰ ਬੀਬੀਆਂ ਨੂੰ ਕੈਦ ਕਰਕੇ ਉਹ ਇਸੇ ਹੀ ਜਗ੍ਹਾ ਦੇ ਉੱਤੇ ਜਿਹੜੇ ਸੀ ਬੀਬੀਆਂ ਦੇ ਕੋਲੋਂ ਜਿਹੜੀਆਂ ਚੱਕੀਆਂ ਸੀ ਉਹ ਚਲਵਾਉਂਦੇ ਹੁੰਦੇ ਸੀ ਤੇ ਸਵਾ ਸਵਾ ਮਣ ਦੇ ਪੀਸਣੇ ਭਿਉਂਦੇ ਹੁੰਦੇ ਸੀ ਉਹਨਾਂ ਕੋਲੋਂ। ਠੀਕ ਹੈ ਜੀ। ਉਹ ਚੱਕੀ ਅੱਜ ਵੀ ਮੌਜੂਦ ਆ, ਉਹ ਵੀ ਤੁਹਾਨੂੰ ਮੈਂ ਦਿਖਾਉਣਾ ਜੀ। ਹੁਣ ਆਪਾਂ ਚੱਲਦੇ ਹਾਂ ਉੱਪਰਲੇ ਪਾਸੇ, ਤੁਹਾਨੂੰ ਮੈਂ ਦਿਖਾਉਣਾ ਜੀ ਇਸ ਕਿਲ੍ਹੇ ਦਾ ਜਿਹੜਾ ਸਾਰਾ ਗੇੜਾ ਕਢਾਉਣਾ ਵੀ ਇਹ ਜਿਹੜਾ ਕਿਲ੍ਹਾ ਵਾ ਕਿੰਨਾ ਪੁਰਾਣਾ ਜੀ, ਤੁਸੀਂ ਆਪ ਦੇਖ ਸਕਦੇ ਹੋ। ਤੇ ਬਾਕੀ ਤੁਹਾਨੂੰ ਇਹ ਜਿਹੜਾ ਕਿਲ੍ਹਾ ਵਾ ਇਹਦਾ ਹੁਣ ਤੱਕ ਜਿਹੜਾ ਇਸ ਵੇਲੇ ਵੀ ਬਹੁਤ ਹੀ ਮਜ਼ਬੂਤੀ ਦੇ ਨਾਲ ਖੜਾ, ਇਹਦਾ ਕਾਰਨ ਇਹ ਆ ਕਿ ਇਹਦੀਆਂ ਕੰਧਾਂ ਜਿਹੜੀਆਂ ਨਾ ਮਿੱਤਰੋ ਬਹੁਤ ਹੀ ਚੌੜੀਆਂ ਚੌੜੀਆਂ ਕੰਧਾਂ ਵਾ ਵੀ ਜਿਹੜੀਆਂ ਕਿ ਹਿਲਾਏ ਤੇ ਵੀ ਨਹੀਂ ਹਿੱਲਣੀਆਂ ਕਿ ਕਹਿ ਸਕਦੇ ਆ, ਤੋੜਿਆਂ ਤੇ ਵੀ ਨਹੀਂ ਟੁੱਟਣੀਆਂ। ਸੋ ਇੰਨੀਆਂ ਇੰਨੀਆਂ ਚੌੜੀਆਂ ਕੰਧਾਂ ਜੀ ਇਹਦੀਆਂ। ਸੋ ਮੈਂ ਤੁਹਾਨੂੰ ਲੈ ਕੇ ਚੱਲਦਾ ਅੰਦਰ। ਇਹਦੇ ਬਹੁਤ ਹੀ ਸੀਕਰੇਟ ਰਸਤੇ ਆ ਮਿੱਤਰੋ, ਸੀਕਰੇਟ ਰਸਤੇ ਆ। ਇੱਕ ਤਾਂ ਆਹ ਰਾਹ ਜਾਂਦਾ ਜੀ ਇਹਦਾ, ਠੀਕ ਹੈ ਜੀ, ਇਹ ਰਸਤਾ ਵਾ। ਇਹਦੇ ਵਿੱਚ ਜਦੋਂ ਆਪਾਂ ਜਾਂਦੇ ਆ ਨਾ, ਐਂਟਰ ਹੁੰਦੇ ਆ, ਆਹ ਵੇਖੋ ਇਹਦੇ ਅੰਦਰ ਇੱਕ ਰੂਮ ਵੀ ਬਣਿਆ ਹੋਇਆ ਵਾ। ਰੂਮ ਜਿਸ ਤਰ੍ਹਾਂ ਆਹ ਕਹਿ ਸਕਦੇ ਆ ਆਪਾਂ, ਆਹ ਬਣਿਆ ਹੋਇਆ। ਆਹ ਵੇਖੋ ਇਹ ਵੀ ਛੱਤਿਆ ਹੋਇਆ ਸਾਰਾ ਹੀ। ਅੰਦਰ ਕਾਲ ਕੋਠੜੀਆਂ ਜਿਹੜੀਆਂ ਸੀ ਨਾ ਉਸ ਸਮੇਂ, ਉਹ ਮੁਗਲ ਰਾਜਿਆਂ ਨੇ ਬਣਾਈਆਂ ਹੋਈਆਂ ਸੀ। ਤੇ ਆਹ ਇਸ ਤਰੀਕੇ ਦੇ ਨਾਲ ਆਹ ਇਸ ਤਰੀਕੇ ਦੇ ਨਾਲ ਆਪਾਂ ਉੱਪਰ ਆ ਗਏ ਆ ਜੀ ਕਿਲ੍ਹੇ ਦੇ। ਤੇ ਆਹ ਮਿੱਤਰੋ ਦੇਖ ਸਕਦੇ ਹੋ ਤੁਸੀਂ, ਆਹ ਕਿਲ੍ਹੇ ਦਾ ਰੂਪ ਆ। ਵੇਖੋ ਚਾਰ ਚੁਫੇਰੇ ਕਿੰਨਾ ਜਿਹੜਾ ਨਾ ਉੱਚਾ ਲੱਗ ਰਿਹਾ ਜੀ ਇਹ, ਠੀਕ ਆ। ਤੇ ਬਾਕੀ ਇੱਕ ਗੱਲ ਮੈਂ ਹੋਰ ਦੱਸਣੀ ਚਾਹੁੰਦਾ ਮਿੱਤਰੋ, ਇਹ ਜਿਹੜਾ ਕਿਲ੍ਹਾ ਆ ਨਾ, ਇਹ ਅੱਜ ਵੀ ਪੱਟੀ ਸ਼ਹਿਰ ਦੇ ਵਿੱਚ ਸਭ ਤੋਂ ਉੱਚਾ ਕਿਲ੍ਹਾ ਇਹੀ ਹੈ ਜੀ। ਤੁਸੀਂ ਲਾਗੇ ਬੰਨੇ ਘਰ ਦੇਖੋਗੇ ਬਹੁਤ ਹੀ ਨੀਵੇਂ ਲੱਗਣੇ ਆ ਜੀ ਘਰ, ਮਤਲਬ ਉਚਾਈ ਇਹਦੀ ਇੰਨੀ ਹੈ ਜੀ। ਤੇ ਦੂਜੇ ਨੰਬਰ ਤੇ ਤੁਹਾਨੂੰ ਮੈਂ ਦਿਖਾਉਣਾ ਵੀ ਉਸ ਸਮਿਆਂ ਦੇ ਜਿਹੜੇ ਕਮਰਿਆਂ ਦੀਆਂ ਨੀਹਾਂ ਸੀ ਨਾ, ਉਹ ਮਿੱਤਰੋ ਚੈੱਕ ਕਰ ਸਕਦੇ ਜੇ ਤੁਸੀਂ। ਉਹ ਸਾਹਮਣੇ ਕਮਰੇ ਬਣੇ ਆ, ਉਹ ਕਮਰਿਆਂ ਦੀਆਂ ਕੰਧਾਂ ਤੁਸੀਂ ਚੈੱਕ ਕਰ ਸਕਦੇ ਹੋ ਵੀ ਕੰਧਾਂ ਕਿੰਨੀਆਂ ਕਿੰਨੀਆਂ ਚੌੜੀਆਂ ਜੀ। ਸੋ ਇਹ ਐਡੀਆਂ ਐਡੀਆਂ ਚੌੜੀਆਂ ਕੰਧਾਂ, ਕਾਲ ਕੋਠੜੀ ਜਿਹਨੂੰ ਕਹਿ ਦਿੰਦੇ ਆਪਾਂ, ਠੀਕ ਹੈ ਜੀ, ਐਡੀਆਂ ਐਡੀਆਂ ਚੌੜੀਆਂ ਕੰਧਾਂ ਜਿਹੜੀਆਂ ਵਾ, ਉਹਨਾਂ ਨੂੰ ਕੀ ਹੋਣਾ ਜੀ, ਅਜੇ ਤੱਕ ਵੇਖ ਲਓ ਕੁਛ ਨਹੀਂ ਹੋਇਆ। ਅੱਜ ਕੱਲ੍ਹ ਤੇ ਮਿੱਤਰੋ ਜਿਸ ਤਰ੍ਹਾਂ ਕਹਿ ਦਿੰਦੇ ਆ ਵੀ ਨੌ ਇੰਚੀ ਦਾ ਪਰਦਾ, ਚਾਰ ਇੰਚੀ ਦੇ ਵੀ ਲੋਕੀ ਆ ਗਏ ਆ ਜੀ। ਇਹ ਪੁਰਾਣੇ ਕਿਲ੍ਹੇ ਜਿਹੜੇ ਅੱਜ ਵੀ ਖੜ੍ਹੇ ਆ ਨਾ, ਉਹ ਇਸੇ ਕਰਕੇ ਹੀ ਖੜ੍ਹੇ ਆ। ਸੋ ਆਜੋ ਮਿੱਤਰੋ, ਤੁਹਾਨੂੰ ਮੈਂ ਦਿਖਾਉਣਾ ਜੀ ਜਿੱਥੇ ਉਹਨਾਂ ਬੀਬੀਆਂ ਨੇ ਸਵਾ ਸਵਾ ਮਣ ਦੇ ਪੀਸਣੇ ਪੀਸੇ ਤੇ ਉਹ ਚੱਕੀ ਦਿਖਾਉਣਾ ਜੀ। ਆਜੋ ਚੱਲੀਏ ਥੱਲੇ।
ਇੱਥੋਂ ਆਪਾਂ ਥੱਲੇ ਜਾਣਾ ਮਿੱਤਰੋ, ਠੀਕ ਹੈ ਜੀ। ਥੱਲੇ ਜਾ ਕੇ ਤੇ ਆਹ ਤੁਸੀਂ ਚੈੱਕ ਕਰ ਸਕਦੇ ਹੋ ਮਿੱਤਰੋ, ਆਹ ਮਿੱਤਰੋ ਚੱਕੀ ਪਈ ਹੈ ਜੀ, ਠੀਕ ਹੈ ਜੀ, ਜਿਹੜੀ ਉਸ ਸਮੇਂ ਸਵਾ ਸਵਾ ਮਣ ਦੇ ਪੀਸਣੇ ਪੀਸੇ ਸੀ ਇਹਨਾਂ ਚੱਕੀਆਂ ਦੇ ਨਾਲ, ਠੀਕ ਹੈ ਜੀ। ਇਹ ਮਿੱਤਰੋ ਅੱਜ ਵੀ ਇੱਥੇ ਉਸੇ ਤਰ੍ਹਾਂ ਹੀ ਪਈ ਹੈ ਜੀ ਚੱਕੀ, ਠੀਕ ਹੈ ਜੀ। ਤੇ ਆਹ ਜਿਹੜਾ ਅੰਦਰ ਕਾਲ ਕੋਠੜੀ ਸੀ ਜਿੱਥੇ ਬੀਬੀਆਂ ਨੂੰ ਕੈਦ ਕੀਤਾ ਸੀ ਇਹਨਾਂ ਨੇ, ਠੀਕ ਹੈ ਜੀ, ਆਹ ਦੇਖ ਸਕਦੇ ਹੋ ਤੁਸੀਂ, ਠੀਕ ਹੈ ਜੀ। ਤੇ ਇਸ ਤਰੀਕੇ ਦੇ ਨਾਲ। ਤੇ ਦੂਜੀ ਗੱਲ ਮੈਂ ਵੱਡੀ ਤੁਹਾਨੂੰ ਹੋਰ ਦੱਸ ਦਿੰਦਾ ਮਿੱਤਰੋ, ਇਹ ਚੱਕੀ ਪਈ ਹੈ ਨਾ, ਇਹ ਤਾਂ ਚਲੋ ਹੁਣ ਥੋੜ੍ਹਾ ਜਿਹਾ ਉੱਪਰੋਂ ਛੱਤ ਨਹੀਂ ਹੈਗੀ, ਠੀਕ ਹੈ ਜੀ। ਆਹ ਜਿਹੜੀ ਹੈ ਨਾ, ਆਹ ਦੇਖੋ, ਆਹ ਜਿੱਥੇ ਜਿੱਥੇ ਇੱਟਾਂ ਖਿੜੀਆਂ ਜੀ ਇਹਦੀਆਂ, ਇੱਥੇ ਛੱਤ ਹੋਇਆ ਕਰਦੀ ਸੀ, ਠੀਕ ਹੈ ਜੀ। ਕਾਲ ਕੋਠੜੀ ਤਾਂ ਹੀ ਕਿਹਾ ਜਾਂਦਾ ਕਿਉਂਕਿ ਉੱਪਰੋਂ ਖੁੱਲ੍ਹਾ ਨਹੀਂ ਸੀ, ਉੱਪਰੋਂ ਇੱਥੋਂ ਬੰਦ ਸੀ, ਛੱਤ ਸੀ ਇਹਦੇ ਤੋਂ, ਠੀਕ ਹੈ ਜੀ। ਉਹ ਛੱਤ ਢਹਿ ਚੁੱਕੀ ਆ ਹੁਣ। ਜਿਹੜਾ ਵਾ ਹੁਣ ਜਿਸ ਤਰ੍ਹਾਂ ਮੰਨ ਲਓ ਆਹ ਤੁਹਾਨੂੰ ਮੈਂ ਦਿਖਾ ਰਿਹਾ, ਇਹ ਰੂਪ ਬਣ ਚੁੱਕਾ ਜੀ ਇੱਥੇ, ਠੀਕ ਹੈ ਜੀ। ਤੇ ਬਾਕੀ ਤੁਹਾਨੂੰ ਮੈਂ ਇੱਕ ਗੱਲ ਹੋਰ ਦੱਸਦਾ ਮਿੱਤਰੋ, ਇਹ ਚੱਕੀਆਂ ਜਿਹੜੀਆਂ ਨਾ ਅੱਜ ਵੀ ਉਸੇ ਤਰ੍ਹਾਂ ਪੁਰਾਣੀਆਂ ਬਣੀਆਂ ਵਾ, ਠੀਕ ਆ, ਕੋਈ ਮਨਿਆਦ ਨਹੀਂ ਇਹਨਾਂ ਦੀ। ਤੇ ਆਹ ਜਿਹੜਾ ਮੇਰੇ ਥੱਲੇ ਆ ਜਿੱਥੇ ਮੈਂ ਖੜਾ ਹਾਂ, ਇਹ ਵੀ ਜਿਹੜਾ ਵਾ ਆਪਾਂ ਕਹਿ ਸਕਦੇ ਹਾਂ ਕਾਲ ਕੋਠੜੀ ਆ ਜੀ ਥੱਲੜਲੇ ਬੰਨੇ ਇਹਦੇ, ਠੀਕ ਆ। ਉਸੇ ਤਰ੍ਹਾਂ ਹੀ ਇਹਦੇ ਲੈਂਟਰ ਦੇ ਉੱਤੇ ਹੀ ਆ ਚੱਕੀਆਂ ਰੱਖੀਆਂ ਹੋਈਆਂ ਸੀ। ਆ ਹੁਣ ਵੀ ਕਹਿ ਸਕਦਾ ਮੈਂ ਵੀ ਹੁਣ ਵੀ ਇਹਦੀ ਮਨਿਆਦ ਜਿਹੜੀ ਆ ਨਾ, ਆਹ ਵੇਖੋ ਤੁਸੀਂ ਇਹਦੀਆਂ ਕਿਨਾਰੀਆਂ ਦੇਖ ਸਕਦੇ ਹੋ ਮਿੱਤਰੋ, ਕਿਨਾਰੀਆਂ ਆਹ ਤਰੀਕੇ ਦੇ ਨਾਲ ਬਣੀਆਂ ਵੀ ਇਹਦੀ ਕੋਈ ਮਨਿਆਦ ਨਹੀਂ ਆ, ਵੀ ਮਨਿਆਦ ਖਤਮ ਹੋ ਚੁੱਕੀ ਇਹਦੀ, ਠੀਕ ਹੈ ਜੀ। ਇਸ ਤਰੀਕੇ ਦੇ ਨਾਲ ਇੱਥੇ ਬੀਬੀਆਂ ਨੇ ਜਿਹੜਾ ਸਵਾ ਸਵਾ ਮਣ ਦੇ ਪੀਸਣੇ ਪੀਹ ਕੇ ਤੇ ਖੰਨੀ ਖੰਨੀ ਰੋਟੀ ਤੇ ਗੁਜ਼ਾਰਾ ਕੀਤਾ ਸੀ। ਆਪਾਂ ਬਿਲਕੁਲ ਧਿਆਨ ਦੇ ਨਾਲ ਜਾਣਾ ਜੀ ਇੱਥੇ, ਕਿਉਂਕਿ ਇਹ ਮਨਿਆਦ ਖਤਮ ਹੋ ਚੁੱਕੀ ਇਹਨਾਂ ਦੀ, ਪਤਾ ਕੋਈ ਨਹੀਂ ਆ ਵੀ ਕਿੱਥੋਂ ਕਿਹੜੇ ਵੇਲੇ ਆਪਣਾ ਇਹ ਢਹਿ ਜਾਣਾ ਜੀ ਇਹ, ਠੀਕ ਹੈ ਜੀ। ਸੋ ਇਹ ਸੀ ਚੱਕੀ ਮਿੱਤਰੋ ਜਿਹੜੀ ਮੈਂ ਤੁਹਾਨੂੰ ਦਿਖਾਈ ਹੈ ਜੀ। ਉਸ ਸਮੇਂ ਪੁਰਾਣੀਆਂ ਬੀਬੀਆਂ ਨੇ ਜਿਹੜਾ ਖੰਨੀ ਖੰਨੀ ਰੋਟੀ ਤੇ ਗੁਜ਼ਾਰਾ ਕੀਤਾ ਜੀ। ਸੋ ਇਹ ਜਿਹੜਾ ਆਪਣਾ ਸਿੱਖ ਇਤਿਹਾਸ ਗਵਾਹ ਆ ਜੀ ਇਹ ਚੀਜ਼ ਦਾ, ਠੀਕ ਹੈ ਜੀ। ਸੋ ਮਿੱਤਰੋ ਆਪਣੀ ਜਿਹੜੀ ਸਿੱਖੀ ਪਾਉਣ ਵਾਸਤੇ ਉਸ ਸਮੇਂ ਜਿਹੜੀਆਂ ਕੁਰਬਾਨੀਆਂ ਦਿੱਤੀਆਂ ਨਾ ਬੀਬੀਆਂ ਨੇ, ਬੱਚਿਆਂ ਦੇ ਗਲਾਂ 'ਚ ਹਾਰ ਪਵਾਏ ਆ, ਠੀਕ ਹੈ ਜੀ, ਆਪਣੇ ਬਦਲੇ ਪਵਾਏ ਆ ਜੀ ਉਹਨਾਂ ਨੇ। ਸੋ ਇੰਨੇ ਇੰਨੇ ਕਸ਼ਟ ਸਹਿ ਕੇ ਤੇ ਫਿਰ ਉਹਨਾਂ ਨੇ ਜਿਹੜਾ ਸੀ ਆਪਣਾ ਸ਼ਹੀਦੀ ਦਾ ਜਾਮ ਪੀਤਾ ਜੀ, ਠੀਕ ਆ। ਸੋ ਇਹ ਜਿਹੜਾ ਕਿਲ੍ਹਾ ਅੱਜ ਵੀ ਉਸੇ ਤਰ੍ਹਾਂ ਹੀ ਪਿਆ। ਕੁਝ ਕੁਝ ਜਿਹੜੀਆਂ ਇਹੋ ਜਿਹੀਆਂ ਸੀਕਰੇਟ ਇੱਥੇ ਜਗ੍ਹਾ ਵਾ ਵੀ ਜਿਹੜੀਆਂ ਪਤਾ ਨਹੀਂ ਲੱਗਦੀਆਂ। ਜੇ ਤੁਹਾਨੂੰ ਮੈਂ ਨਾ ਹੁਣ ਮਿੱਤਰੋ ਉਹ ਦਿਖਾਉਣਾ ਜੀ, ਜੇ ਆਪਾਂ ਘੁੰਮ ਕੇ ਆਈਏ ਨਾ ਉਹ ਉੱਪਰੋਂ ਦੀ, ਆਹ ਵੇਖੋ ਘੁੰਮ ਕੇ ਆਈਏ ਤੇ ਆਹ ਚਾਰ ਮਨਾਰੇ ਬਣੇ ਹੋਏ ਆ ਜੀ ਇੱਥੇ। ਹੁਣ ਆਪਾਂ ਚੱਲਦੇ ਹਾਂ ਉੱਪਰ, ਹੁਣ ਆਪਾਂ ਨਾ ਮਿੱਤਰੋ ਉੱਪਰ ਚੱਲਦੇ ਹਾਂ, ਉੱਪਰ ਤੁਹਾਨੂੰ ਦਿਖਾਉਣਾ ਮੈਂ ਵੀ ਕਿਹੜੇ ਤਰੀਕੇ ਨਾਲ ਉੱਪਰੋਂ ਜਿਹੜਾ ਇਹ ਨਜ਼ਾਰਾ ਜਿਹੜਾ ਦੇਖਣ ਨੂੰ ਮਿਲਦਾ ਜੀ ਇਹ ਕਿਲ੍ਹੇ ਦਾ। ਸੋ ਮਿੱਤਰੋ ਆਹ ਦੇਖ ਸਕਦੇ ਹੋ ਤੁਸੀਂ, ਠੀਕ ਹੈ ਜੀ, ਆਹ ਉਹ ਮਨਾਰਾ ਜੀ, ਠੀਕ ਆ। ਤੇ ਇਧਰੋਂ ਤੁਸੀਂ ਦੇਖ ਸਕਦੇ ਹੋ ਮਿੱਤਰੋ, ਆਹ ਦੇਖੋ ਜੀ, ਇੱਕ ਆਹ ਮਨਾਰਾ, ਇੱਕ ਉਹ ਮਨਾਰਾ ਤੇ ਇੱਕ ਉਹ ਮਨਾਰਾ, ਠੀਕ ਹੈ ਜੀ। ਸੋ ਮਿੱਤਰੋ, ਇਹ ਜਿਹੜੇ ਮਨਾਰੇ ਸੀ ਨਾ, ਇਹ ਉਹਨਾਂ ਸਮਿਆਂ ਦੇ ਵਿੱਚ ਮੁਗਲ ਕਿਉਂ ਬਣਾਉਂਦੇ ਹੁੰਦੇ ਸੀ, ਇਹਦਾ ਕਾਰਨ ਪਤਾ ਕੀ ਸੀ ਮਿੱਤਰੋ? ਕਾਰਨ ਇਹਦਾ ਇਹ ਸੀ, ਇਹ ਨਾ ਜਿਹੜਾ ਕਿਲ੍ਹਾ ਆ ਨਾ, ਸ਼ਹਿਰ ਦੇ ਵਿੱਚ ਸਭ ਤੋਂ ਉੱਚਾ ਕਿਲ੍ਹਾ ਮਤਲਬ ਮੰਨਿਆ ਜਾਊਗਾ ਜੀ ਇਹ, ਠੀਕ ਹੈ ਜੀ। ਹੁਣ ਵੀ ਉੱਚਾ ਹੀ ਆ ਜੀ ਸਾਰਿਆਂ ਨਾਲੋਂ। ਸੋ ਪੁਰਾਣੇ ਸਮਿਆਂ ਦੇ ਵਿੱਚ ਕੀ ਕਰਦੇ ਹੁੰਦੇ ਸੀ ਮੁਗਲ ਜਿਹੜੇ ਸੀ ਨਾ, ਮੁਗਲ ਆਹ ਜਿਹੜੇ ਮਨਾਰੇ ਜਿੱਥੇ ਮੈਂ ਖੜ੍ਹਾ ਜੀ ਇਸ ਵਕਤ, ਇਹ ਚਾਰ ਮਨਾਰੇ ਬਣਾਏ ਹੁੰਦੇ ਸੀ ਜੀ ਇਹਨਾਂ ਨੇ। ਜਦੋਂ ਵੀ ਕਿਸੇ ਪਾਸੇ, ਜਿਸ ਤਰ੍ਹਾਂ ਮੰਨ ਲਓ ਹੁਣ ਜਿੱਥੇ ਮੈਂ ਖੜ੍ਹਾ ਜੀ, ਇੱਥੇ ਉਹਨਾਂ ਦੇ ਪਹਿਰੇਦਾਰ ਖੜ੍ਹੇ ਹੁੰਦੇ ਸੀ ਉਸ ਸਮੇਂ। ਇਸ ਕਿਲ੍ਹੇ ਦੇ ਅੰਦਰ ਜਿਹੜਾ ਕੋਈ ਆਉਂਦਾ ਜਾਂਦਾ, ਸਾਰੇ 'ਤੇ ਨਿਗਰਾਨੀ ਜਿਹੜੀ ਸੀ ਉਹ ਬਖੂਬੀ ਉਦੋਂ ਨਿਭਾਉਂਦੇ ਹੁੰਦੇ ਸੀ, ਠੀਕ ਹੈ ਜੀ, ਉਹਨਾਂ ਸਮਿਆਂ ਦੇ ਪਹਿਰੇਦਾਰ। ਸੋ ਇਸ ਕਰਕੇ ਆਹ ਜਿਹੜੇ ਚਾਰ ਮਨਾਰੇ ਉਸ ਸਮੇਂ ਕਿਲ੍ਹੇ ਦੇ ਬਣਾਏ ਗਏ ਸੀ। ਤੇ ਉੱਚਾ ਕਿਉਂ ਬਣਾਉਂਦੇ ਸੀ? ਉੱਚਾ ਤਾਂ ਬਣਾਉਂਦੇ ਸੀ ਵੀ ਮਿੱਤਰੋ, ਜੇ ਕੋਈ ਹਮਲਾ ਕਰ ਦਿੰਦਾ ਤੇ ਉੱਚੀ ਜਗ੍ਹਾ 'ਤੇ ਜਿਹੜਾ ਹੱਥ ਪਾਉਣਾ ਬਹੁਤ ਔਖਾ ਹੋ ਜਾਂਦਾ। ਸੋ ਇਸ ਕਰਕੇ ਪੁਰਾਣੇ ਸਮਿਆਂ ਦੇ ਵਿੱਚ ਜਿਹੜੇ ਸੀ ਨਾ, ਇਹ ਜਿਹੜੇ ਰਾਜੇ ਮਹਾਰਾਜੇ ਹੁੰਦੇ ਸੀ ਤੇ ਜਾਂ ਮੁਗਲ ਕਹਿ ਲਓ, ਇਹ ਤਾਂ ਕਰਕੇ ਜਿਹੜੇ ਸੀ ਉੱਚੇ ਕਿਲ੍ਹੇ ਬਣਾਉਂਦੇ ਹੁੰਦੇ ਸੀ। ਤੇ ਅੱਜ ਵੀ ਤੁਸੀਂ ਦੇਖ ਸਕਦੇ ਹੋ ਮਿੱਤਰੋ, ਅੱਜ ਵੀ ਜਿਹੜਾ ਪੱਟੀ ਸ਼ਹਿਰ ਆ ਨਾ, ਤੇ ਬਹੁਤ ਹੀ ਇੱਥੋਂ ਨੀਵਾਂ ਦਿਸਦਾ ਜੀ, ਸਾਰਾ ਪੱਟੀ ਸ਼ਹਿਰ ਇੱਥੋਂ ਦਿਸਦਾ ਜੀ। ਮੈਂ ਤੁਹਾਨੂੰ ਦਿਖਾਉਂਦਾ, ਆਹ ਦੇਖੋ ਜੀ, ਆਹ ਕਿਲ੍ਹੇ ਤੋਂ ਸਾਰਾ ਪੱਟੀ ਸ਼ਹਿਰ ਜਿੰਨਾ ਵੀ ਆ ਇਹ ਦਿਸਦਾ ਜੀ ਇੱਥੋਂ, ਠੀਕ ਹੈ ਜੀ। ਬਾਕੀ ਸਾਰੇ ਘਰ ਨੀਵੇਂ ਆ, ਸਿਰਫ ਆਹ ਕਿਲ੍ਹਾ ਜਿਹੜਾ ਇਹੀ ਉੱਚਾ ਜੀ। ਤੇ ਹੁਣ ਆਪਾਂ ਚੱਲਦੇ ਹਾਂ ਜੀ ਥੱਲੇ। ਇਸ ਕਿਲ੍ਹੇ ਦੇ ਵਿੱਚ ਜਦੋਂ ਤੁਸੀਂ ਕਿਲ੍ਹੇ ਦੇ ਕਿਤੇ ਵੀ ਕਿਸੇ ਵੀ ਕੰਧ ਦੇ ਵਿੱਚ ਤੁਸੀਂ ਝਾਤੀ ਮਾਰ ਲਿਓ, ਤੁਹਾਨੂੰ ਨਾ ਇਹੋ ਜਿਹੇ ਜ਼ਰੂਰ ਨਜ਼ਰ ਆਉਣਗੇ, ਠੀਕ ਹੈ ਜੀ। ਆਹ ਜਿਹੜੇ ਹੁਣ ਇਹਦੇ ਬਾਰੇ ਤਾਂ ਮੈਨੂੰ ਪਤਾ ਨਹੀਂ ਹੈ ਵੀ ਇਹ ਕਾਹਦੇ ਵਾਸਤੇ ਹੁੰਦੇ ਸੀ। ਕਮੈਂਟ ਬਾਕਸ ਦੇ ਵਿੱਚ ਜਿਹੜੇ ਵੀਰ ਨੂੰ ਨੌਲੇਜ ਹੈ ਨਾ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਮੇਰਾ ਭਰਾ ਵੀ ਇਹ ਕਾਹਦੇ ਵਾਸਤੇ ਹੁੰਦੇ ਸੀ। ਕਿਲ੍ਹੇ ਦੇ ਵਿੱਚ ਜਿਹੜੇ ਪੁਰਾਣੇ ਜ਼ਮਾਨਿਆਂ ਦੇ ਸਮੇਂ ਦੇ ਵਿੱਚ ਜਿਹੜੇ ਸੀ ਨਾ, ਆਹ ਚੀਜ਼ਾਂ ਜ਼ਰੂਰ ਛੱਡਦੇ ਹੁੰਦੇ ਸੀ। ਇਹ ਪਤਾ ਨਹੀਂ ਜਾਂ ਤਾਂ ਮੈਂ ਕਹਿ ਸਕਦਾ ਵਾਂ ਵੀ ਉਸ ਸਮੇਂ ਦਾ ਰੋਸ਼ਨਦਾਨ ਕਹਿ ਸਕਦੇ ਇਹਨੂੰ, ਤੇ ਜਾਂ ਕੋਈ ਹਵਾ ਹੁਵਾ ਦਾ ਮਤਲਬ ਜਿਸ ਤਰ੍ਹਾਂ ਕਹਿ ਸਕਦੇ ਹਾਂ ਵੀ ਕੋਈ ਹਵਾ ਲੈਣ ਨੂੰ ਜਾਂ ਰੋਸ਼ਨੀ ਦੇਣ ਨੂੰ ਕਹਿ ਸਕਦੇ ਜਿਸ ਤਰ੍ਹਾਂ, ਹੈ ਨਾ, ਰੋਸ਼ਨਦਾਨ ਵੀ ਕਹਿ ਸਕਦੇ ਹਾਂ ਤੇ ਜਾਂ ਕੋਈ ਹਵਾ ਦਾ ਕੋਈ ਜਰੀਆ ਵੀ ਕਹਿ ਸਕਦੇ ਹਾਂ ਇਸ ਚੀਜ਼ ਨੂੰ, ਠੀਕ ਹੈ ਜੀ। ਇਹ ਕਿਲ੍ਹੇ ਦੇ ਵਿੱਚ ਨਾ ਜਿਹੜਾ ਪੱਟੀ ਦੇ ਵਿੱਚ ਸਥਿਤ ਹੈ ਜੀ ਇਹ ਕਿਲ੍ਹਾ, ਉੱਥੇ ਇਹ ਚੀਜ਼ਾਂ ਜਿਹੜੀਆਂ ਵਾ ਦੇਖਣ ਨੂੰ ਤੁਹਾਨੂੰ ਮਿਲਣਗੀਆਂ ਜੀ। ਸੋ ਇਹਦੀਆਂ ਜਿਹੜੀਆਂ ਕੰਧਾਂ ਨਾ ਮਿੱਤਰੋ, ਆਹ ਵੇਖੋ, ਆਹ ਜਿਹੜੀਆਂ ਕੰਧਾਂ ਵਾ, ਇਹ ਚੂਨੇ ਪੱਥਰ ਦੇ ਨਾਲ ਬਣੀਆਂ ਹੋਈਆਂ ਵਾ, ਠੀਕ ਹੈ ਜੀ। ਤੇ ਬਹੁਤ ਹੀ ਮਜ਼ਬੂਤੀ ਦੇ ਨਾਲ ਜਿਹੜੇ ਇਹਦੀ ਚਣਾਈ ਹੋਈ ਆ। ਤੇ ਇਹਦੀਆਂ ਜਿਹੜੀਆਂ ਕੰਧਾਂ ਦੀ ਚੌੜਾਈ ਜੇ ਮੈਂ ਦੱਸਾਂ, ਚੌੜਾਈ ਮੈਂ ਤੁਹਾਨੂੰ ਮੈਂ ਦਿਖਾ ਹੀ ਸਕਦਾ ਵਾਂ। ਆਹ ਵੇਖੋ, ਤੁਸੀਂ ਇੱਥੋਂ ਅੰਦਾਜ਼ਾ ਲਾ ਸਕਦੇ ਹੋ, ਠੀਕ ਆ, ਇੱਥੋਂ ਲੈ ਕੇ ਇੰਨੀ ਚੌੜਾਈ ਹੈ ਜੀ ਇਹਦੀ, ਠੀਕ ਹੈ ਜੀ। ਇੱਥੋਂ ਲੈ ਕੇ ਇੰਨੀ ਚੌੜਾਈ ਆ ਤੇ ਤੁਸੀਂ ਆਪ ਹਿਸਾਬ ਲਾ ਲਓ ਵੀ ਇਹਦੀ ਮਜ਼ਬੂਤੀ ਜਿਹੜੀ ਅਜੇ ਤੱਕ ਜਿਹੜੀ ਇਸ ਤਰੀਕੇ ਦੇ ਨਾਲ ਜਿਹੜੀ ਬਰਕਰਾਰ ਆ ਨਾ, ਉਹ ਇਸੇ ਇਸੇ ਕਰਕੇ ਹੀ ਆ ਜੀ, ਠੀਕ ਹੈ ਜੀ। ਇੱਕ ਤੁਹਾਨੂੰ ਨਾ ਮਿੱਤਰੋ ਹੋਰ ਚੀਜ਼ ਦਿਖਾਉਣਾ ਜੀ ਮੈਂ।
ਇੱਕ ਚੀਜ਼ ਹੋਰ ਦਿਖਾਉਣਾ, ਇੱਥੇ ਨਾ ਇੱਕ ਖੂਹ ਆ ਜੀ। ਉਹ ਖੂਹ ਆ, ਖੂਹ ਮਿੱਤਰੋ ਬਹੁਤ ਹੀ ਮਤਲਬ ਪੁਰਾਣਾ ਖੂਹ ਆ। ਤੇ ਉਹ ਖੂਹ ਤਕਰੀਬਨ ਪਤਾ ਕਿੰਨਾ ਮਤਲਬ ਕਹਿ ਸਕਦੇ ਆ ਡੂੰਘਾ, ਉਹ ਘੱਟੋ ਘੱਟ ਵੀ ਚਾਰ ਸੌ ਫੁੱਟ ਡੂੰਘਾ ਹੋ ਸਕਦਾ ਜੀ ਉਹ, ਠੀਕ ਹੈ ਜੀ। ਉਹ ਮੈਂ ਦੇਖਿਆ ਸੀ, ਮੈਨੂੰ ਖੁਦ ਨੂੰ ਡਰ ਲੱਗਣ ਦਿਆ ਪਿਆ ਵੀ ਇੰਨਾ ਡੂੰਘਾ ਮਤਲਬ ਖੂਹ ਏ ਅਜੇ ਵੀ ਜਿਹੜਾ ਇੱਥੇ ਸਥਿਤ ਹੈ ਜੀ। ਉਹਦੇ ਉੱਪਰ ਕੋਈ ਜਾਲੀ ਨਹੀਂ ਲੱਗੀ, ਕੋਈ ਕੁਛ ਨਹੀਂ ਲੱਗਾ, ਤੇ ਪਰ ਉਸ ਸਮੇਂ ਦਾ ਜਿਹੜਾ ਇਹ ਪੁਰਾਣਾ ਖੂਹ ਅਜੇ ਵੀ ਜਿਹੜਾ ਇੱਥੇ ਹੈਗਾ ਜੀ। ਤੇ ਪੁਰਾਣੇ ਸਮਿਆਂ ਦੇ ਵਿੱਚ ਮੁਗਲ ਜਿਹੜੇ ਸੀ ਨਾ, ਇੱਥੋਂ ਪਾਣੀ ਕੱਢ ਕੇ ਉਹ ਪੀਂਦੇ ਹੁੰਦੇ ਸੀ, ਠੀਕ ਹੈ ਜੀ। ਆਹ ਮਿੱਤਰੋ ਖੂਹ ਆ ਜੀ, ਠੀਕ ਹੈ ਜੀ, ਆਹ ਖੂਹ ਆ। ਤੇ ਉਹ ਉਹਦੇ ਥਾਣੀ ਜਿਹੜਾ ਸੀ ਉਹ ਜਿਸ ਤਰ੍ਹਾਂ ਮੰਨ ਲਓ ਕਹਿ ਦਿੰਦੇ ਆ ਟਿੰਡ ਟੁੰਡ ਲੱਗੀ ਹੁੰਦੀ ਸੀ ਵੀ ਉੱਥੋਂ ਦੀ ਕੱਢਦੇ ਹੁੰਦੇ ਸੀ। ਤੇ ਇਹਦੀ ਮੈਂ ਤੁਹਾਨੂੰ ਡੂੰਘਾਈ ਦਿਖਾਉਣਾ ਜੀ। ਡੂੰਘਾਈ ਮਿੱਤਰੋ ਚੈੱਕ ਕਰ ਸਕਦੇ ਜੇ ਤੁਸੀਂ ਵੀ ਕਿੰਨਾ ਡੂੰਘਾ ਵਾ। ਇਹ ਆ ਫੋਨ ਦੇ ਰਾਹੀਂ ਵੀ ਮੇਰੇ ਹਿਸਾਬ ਨਾਲ ਦਿਖ ਨਹੀਂ ਰਿਹਾ, ਇਹ ਬਹੁਤ ਹੀ ਜ਼ਿਆਦਾ ਡੂੰਘਾ ਜੀ, ਠੀਕ ਹੈ ਜੀ। ਇੱਕ ਥੱਲੇ ਗਾਰਡਰ ਆਉਂਦਾ ਜੀ, ਗਾਰਡਰ ਦੇ ਥੱਲੇ ਵੀ ਹੋਰ ਤੀਹ ਫੁੱਟ ਥੱਲੇ ਆ ਜੀ ਉਹ। ਚਾਰ ਸੌ ਫੁੱਟ ਡੂੰਘਾ ਇਹ ਜਿਹੜਾ ਖੂਹ ਆ। ਮੈਂ ਅਜੇ ਤੱਕ ਮੈਂ ਅਜੇ ਤੱਕ ਮਿੱਤਰੋ ਇੰਨਾ ਡੂੰਘਾ ਜਿਹੜਾ ਨਾ ਖੂਹ ਕਦੇ ਨਹੀਂ ਦੇਖਿਆ ਆਪਣੀ ਜ਼ਿੰਦਗੀ ਦੇ ਵਿੱਚ। ਸੋ ਇਹ ਜਿਹੜਾ ਕਿਲ੍ਹਾ ਵਾ ਅੱਜ ਵੀ ਉਸੇ ਤਰ੍ਹਾਂ ਹੀ ਪੱਟੀ ਸ਼ਹਿਰ ਦੇ ਵਿੱਚ ਦੇਖਣ ਨੂੰ ਮਿਲਦਾ ਜੀ। ਤੇ ਇੱਥੇ ਹੀ ਮਿੱਤਰੋ ਭਾਈ ਤਾਰੂ ਸਿੰਘ ਜੀ ਨੂੰ ਲਿਆਂਦਾ ਗਿਆ ਸੀ ਥੋੜ੍ਹੇ ਕੁ ਦਿਨ ਵਾਸਤੇ ਬੰਦੀ ਬਣਾਉਣ ਵਾਸਤੇ। ਤੇ ਇੱਥੇ ਹੀ ਜਿਹੜੀ ਇਹ ਸੁਰੰਗ ਨਿਕਲਦੀ ਆ, ਇੱਥੇ ਹੀ ਬੀਬੀਆਂ ਨੇ ਜਿਹੜਾ ਵਾ ਸਵਾ ਸਵਾ ਮਣ ਦੇ ਪੀਸਣੇ ਪੀਹ ਕੇ ਖੰਨੀ ਖੰਨੀ ਰੋਟੀ ਤੇ ਗੁਜ਼ਾਰਾ ਕੀਤਾ। ਉਹ ਚੱਕੀਆਂ ਜਿਹੜੀਆਂ ਇੱਥੇ ਹੀ ਪਈਆਂ ਨੇ ਉਸੇ ਤਰ੍ਹਾਂ ਹੀ। ਸੋ ਇਸੇ ਹੀ ਜਗ੍ਹਾ ਤੋਂ ਜਿਹੜਾ ਸੀ ਭਾਈ ਸੁੱਖਾ ਸਿੰਘ, ਭਾਈ ਮਹਿਤਾਬ ਸਿੰਘ ਇਸੇ ਹੀ ਜਗ੍ਹਾ ਦਾ ਨਾਂ ਲੈ ਕੇ ਜਿਹੜਾ ਸੀ ਮੱਸੇ ਰੰਗੜ ਦਾ ਉੱਥੇ ਸਿਰ ਵੱਢ ਕੇ ਆਏ ਸੀ, ਠੀਕ ਹੈ ਜੀ। ਸੋ ਇਹ ਕਿਲ੍ਹਾ ਜਿਹੜਾ ਤੁਹਾਨੂੰ ਮੈਂ ਦਿਖਾਇਆ ਜੀ, ਇਹਦੀਆਂ ਚਾਰ ਮਨਾਰਾਂ ਬਣੀਆਂ ਹੋਈਆਂ ਨੇ, ਇੱਕ ਆ ਜੀ, ਇੱਕ ਉਹ ਤੇ ਇੱਕ ਆ ਤੇ ਇੱਕ ਉਹ ਜੀ, ਠੀਕ ਆ। ਇਹ ਚਾਰ ਬਣੀਆਂ ਨੇ ਦੀਵਾਰਾਂ, ਇਹ ਚਾਰ ਦੀਵਾਰਾਂ ਉਸੇ ਤਰ੍ਹਾਂ ਹੀ ਅੱਜ ਵੀ ਸਥਿਤ ਹੈ ਜੀ ਇੱਥੇ ਪੱਟੀ ਸ਼ਹਿਰ ਦੇ ਵਿੱਚ। ਜਦੋਂ ਵੀ ਕਿਸੇ ਨੇ ਆਉਣਾ ਜ਼ਰੂਰ ਹੋ ਕੇ ਜਾਇਓ। ਇਹ ਜਿਹੜਾ ਅੱਜ ਦਾ ਇਤਿਹਾਸ ਆ ਉਹ ਮੈਂ ਇਸੇ ਕਰਕੇ ਤੁਹਾਨੂੰ ਜਾਣੂ ਕਰਾਇਆ, ਕਿਉਂਕਿ ਜਿੰਨਾ ਕੁ ਮੈਨੂੰ ਪਤਾ ਸੀ ਮੈਂ ਓਨਾ ਕੁ ਦੱਸਤਾ ਜੀ, ਠੀਕ ਆ। ਤੇ ਬਾਕੀ ਇਹ ਸੀ ਜੀ ਅੱਜ ਦਾ ਵਲੌਗ, ਕਿਵੇਂ ਦਾ ਲੱਗਾ, ਵੀਡੀਓ ਕਿਵੇਂ ਦੀ ਲੱਗੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਮਿਲਦੇ ਆ ਜੀ ਅਗਲੀ ਕਿਸੇ ਨਵੀਂ ਵੀਡੀਓ ਦੇ ਵਿੱਚ। ਓਕੇ ਜੀ, thanks for watching, ਸਤਿ ਸ਼੍ਰੀ ਅਕਾਲ ਜੀ।